ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਇਹ ਪਿੰਡ ਬਰਨਾਲੇ ਜ਼ਿਲ੍ਹੇ ਦਾ, ਤਹਿਸੀਲ ਤਪਾ ਪੈਂਦੀ ਹੈ, ਨੇੜੇ ਇਹ ਭਦੌੜ ਦੇ ਆ। ਭਦੌੜ ਦੇ ਬਿਲਕੁਲ ਨਾਲ ਦਾ ਇਹ ਪਿੰਡ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਇਹ ਬਾਈ ਵੀ ਵਪਾਰ ਦਾ ਕੰਮ ਕਰਦਾ ਤੇ ਨਾਲ ਘਰੇ ਵੀ ਪਸ਼ੂ ਜਿਹੜੇ ਉਹ ਕਾਫੀ ਸਾਰੇ ਬਾਈ ਦੁੱਧ ਤੇ ਲਾ ਕੇ ਰੱਖਦਾ। ਸਾਹਮਣੇ ਤੁਸੀਂ ਇਹ ਪਸ਼ੂ ਜਿਹੜੇ ਦੁੱਧ ਤੇ ਲਾਏ ਹੋਏ ਉਹ ਦੇਖ ਸਕਦੇ ਹੋ ਤੇ ਇਹਨਾਂ ਦੇ ਵਿੱਚੋਂ ਅੱਜ ਤਿੰਨ ਨਗ ਹੈ। ਇੱਕ ਤਾਂ ਵੱਡੀ ਗਾਂ ਦੋਸਤੋ ਚੰਗੇ ਦੁੱਧ ਵਾਲੀ, ਇਹ ਤੋਂ ਬਿਨਾਂ ਇੱਕ ਵੈੜ ਬੜੀ ਸੋਹਣੀ ਤਿਆਰੀ, ਛੋਟੀ ਉਮਰ ਦੇ ਵਿੱਚ, ਸੂਆ ਪਹਿਲਾ ਸੂਊਗੀ, ਡਿਟੇਲ ਪੁੱਛਾਂਗੇ। ਇੱਕ ਬਿਲਕੁਲ ਹੀ ਤਾਜ਼ੀ ਸੂਈ ਵੀ ਵੈੜ ਤੁਸੀਂ ਦੇਖ ਸਕਦੇ ਹੋ, ਇੱਧਰ ਇਹਦਾ ਬੱਚਾ ਜਿਹੜਾ ਉਹ ਬੈਠਾ। ਸੋ ਨਗ ਦੋਸਤੋ ਇਸ ਵੀਡੀਓ 'ਚ ਤਿੰਨ, ਤੁਸੀਂ ਲਾਸਟ ਤੱਕ ਵੀਡੀਓ ਦੇਖਿਓ, ਜਿਹੜਾ ਪਸ਼ੂ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰਨੀ ਹੈ ਤੇ ਨੰਬਰ ਸਕਰੀਨ ਤੇ ਚੱਲਦਾ ਰਹੂਗਾ। ਮਿਲਦੇ ਹਾਂ ਬਾਈ ਨੂੰ। ਗੁਰਪ੍ਰੀਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਡਬਲ ਡਿਊਟੀ ਹੋ ਗਈ, ਇਧਰਲੇ ਪਾਸੇ ਵੀ ਡਿਟੇਲ ਆਪਾਂ ਹੀ ਦੱਸਾਂਗੇ ਪਸ਼ੂਆਂ ਦੀ।
ਬਾਈ ਇਹ ਕਹਿ ਜੀ ਮੈਂ ਨਹੀਂ ਦੱਸਣੀ।
ਠੀਕ ਹੈ। ਅੱਛਾ ਬਾਈ, ਜਿਹੜੀ ਇਹ ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ?
ਇਹ ਪਹਿਲਾ ਸੂਆ ਜੀ, ਚਾਰ ਦੰਦ ਦਾ, ਤੇ ਤੜਕੇ ਤਿੰਨ ਕੁ ਵਜੇ ਸੂਈ ਸੀ, ਜੇਰ ਚ ਪਹਿਰਾ ਪੈ ਗਿਆ ਤੇ ਪੰਜ ਕੁ ਕਿਲੋ ਉਹਦੀ ਬੌਲੀ ਕੱਢਤੀ, ਬੱਚਾ ਬਸਾਈ ਆ ਬੈਠਾ ਗਾ।
ਹੂੰ, ਠੀਕ ਹੈ, ਠੀਕ ਹੈ। ਬੱਚਾ ਠੀਕ ਹੈ। ਕੀ ਰੇਟ ਰਹੂ ਗੁਰਪ੍ਰੀਤ ਬਾਈ?
ਰੇਟ ਇਹਦਾ ਪਚਾਸੀ ਹਜ਼ਾਰ ਰੁਪਏ ਜੀ।
ਠੀਕ ਹੈ, ਖੋਲ ਕੇ ਬਾਈ।
ਖੁੱਲਾ ਡੁੱਲਾ ਇਹਨੇ ਪੱਚੀ ਕਿਲੋ ਦੁੱਧ ਦੇਈ ਜਾਣਾ ਗਾ।
ਠੀਕ ਹੈ, ਸਹੀ ਹੈ।
ਥਣ ਥੁਣ ਬੜਾ ਚੰਗਾ, ਹੱਥੀਂ ਚੋਆਈ ਵਾਲਾ ਜੀ।
ਸੋ ਦੋਸਤੋ ਪਹਿਲਾ ਸੂਆ, ਚਾਰ ਦੰਦ, ਸੁਬਾਹ ਸੂਈ ਹੈ ਤਿੰਨ ਕੁ ਵਜੇ, ਦੁੱਧ ਬੌਲਾ ਇਹਦਾ ਚੋਇਆ ਵਿਆ, ਜੇਰ ਪੈ ਗਈ ਸੀ, ਵੱਛਾ ਇਹਨੇ ਦਿੱਤਾ, ਪਚਾਸੀ ਹਜ਼ਾਰ ਰੇਟ। ਹੱਥੀਂ ਚੁਆਈ ਵਾਲਾ ਥਣ, ਢਾਂਚੇ ਦੀ ਬਹੁਤ ਸੋਹਣੀ ਹੈ, ਇਹਦੇ ਤੋਂ ਤੁਸੀਂ ਬੱਚੇ ਚੰਗਾ ਸੀਮਨ ਲਵਾ ਕੇ ਵਧੀਆ ਲੈ ਸਕਦੇ ਹੋ, ਦੁੱਧ ਇਹ ਸੋਹਣਾ ਦਿੰਦੀ ਰਹੂਗੀ। ਸੋ ਇਹ ਪਹਿਲਣ ਵੈੜ, ਠੀਕ ਹੈ। ਸੋ ਚੋਣ ਦੀ ਚੰਗੀ ਹੈ ਤੇ ਔਲ ਕੋਈ ਮਨਾਉਂਦੀ ਨਹੀਂ ਗੀ, ਚਵਾਈ ਤੁਸੀਂ ਵਧੀਆ ਕਰ ਸਕਦੇ ਹੋ। ਵੈਸੇ ਪਹਿਲਣ ਵੈੜ ਇੱਕ ਅੱਧਾ ਦਿਨ ਕਰ ਵੀ ਦੇਵੇ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ, ਇਹਨਾਂ ਨੇ ਤਾਂ ਰੰਭ ਕੇ ਹੀ ਮਿਲਣਾ ਹੁੰਦਾ, ਇਹਨਾਂ ਨੇ ਤਾਂ ਆਵਾਜ਼ਾਂ ਮਾਰਨੀਆਂ ਹੁੰਦੀਆਂ ਵੀ ਚੋਲੋ ਆ ਕੇ, ਕਿਉਂਕਿ ਮੱਝਾਂ ਵਾਲਾ ਹਿਸਾਬ ਤਾਂ ਇਹਨਾਂ ਦਾ ਹੁੰਦਾ ਨਹੀਂ। ਸੋ ਇਹ ਵੈੜ ਦੋਸਤੋ ਪਹਿਲੇ ਨੰਬਰ ਤੇ ਤੁਸੀਂ ਦੇਖੋ, ਇਹਦਾ ਰੇਟ ਪਚਾਸੀ ਹਜ਼ਾਰ ਹੈ। ਤਾਜ਼ੀ ਸੂਈ ਵੀ ਚੰਗੇ ਪੇਟ ਵਾਲੀ ਵੈੜ ਹੈ, ਆਹ ਸਹੀ ਹੈ ਵੀ ਸੋਹਣਾ ਦੁੱਧ ਪਾਊਗੀ। ਕਮਾਲਾ ਬਈ, ਲਿਆ ਵਾਪਸ। ਸੋ ਹਜੇ ਨਵਾਈ ਨਹੀਂ ਗੀ ਕਿਉਂਕਿ ਸੂਈ ਤਾਜ਼ੀ ਹੈ ਤੇ ਉਹਦੇ ਕਰਕੇ ਤੁਹਾਨੂੰ ਇਸੇ ਤਰ੍ਹਾਂ ਹੀ ਇਹ ਦਿਸੂਗੀ ਲਿਬੜੀ ਜੀ। ਦੁੱਧ ਇਹਦਾ ਕੁਛ ਚੋਇਆ ਵਿਆ, ਬੌਲਾ ਜਿਹੜਾ ਬਾਈ ਦੱਸਦਾ ਪੰਜ ਕਿੱਲੋ ਵਾਂਗੂ ਹਵਾਨੇ ਚੋਂ ਖਾਲੀ ਕੀਤਾ ਵਿਆ। ਸੋ ਇਹ ਦੱਸੋ ਪਹਿਲੇ ਨੰਬਰ ਤੇ ਹੱਥੀਂ ਚੁਆਈ ਵਾਲਾ ਥਣ, ਧਾਰ ਦੀ ਇਹ ਲੱਗਦਾ ਵੀ ਪੋਲੀ ਧਾਰ ਦੀ ਵਹਿੜ ਹੋਊਗੀ। ਇੱਕ ਫੁੱਲ ਤਿਆਰੀਆਂ 'ਚ ਵਹਿੜ ਤੁਹਾਨੂੰ ਦਿਖਾਉਣਾ, ਹਵਾਨਾ ਦਾ ਕਰਮ ਵਾਲੀ ਕਮਾਲਾਂ ਦਾ ਤਿਆਰ ਕਰੀ ਬੈਠੀ ਹੈ। ਗੁਰਪ੍ਰੀਤ ਬਾਈ, ਦੰਦੋਂ ਕਿਵੇਂ ਵੱਛੀ?
ਇਹ ਦੋ ਦੰਦ ਦਾ ਵੀਰ ਜੀ, ਮੰਨ ਲਓ ਆਪਾਂ ਫਾਰਮ ਚੋਂ ਲਈ ਆ ਤੇ ਯਾਨੀ ਕਿ ਗਾਈਆਂ ਵਧੀਆ ਉਹਨਾਂ ਕੋਲ ਤੀਹ ਤੀਹ ਕਿਲੋ ਵਾਲੀਆਂ, ਪੈਂਤੀ ਪੈਂਤੀ ਕਿਲੋ ਵਾਲੀਆਂ ਸਾਰੀਆਂ, ਤੇ ਇਹਦਾ ਲੱਖ ਰੁਪਈਆ ਮੁੱਲ ਆ ਜੀ।
ਠੀਕ ਹੈ। ਹੂੰ, ਠੀਕ ਹੈ, ਠੀਕ ਹੈ, ਲੱਖ ਰੁਪਇਆ ਮੁੱਲ ਹੈ। ਦਿਨ ਕਿੰਨੇ ਕੁ ਲੈ ਜੂ?
ਦਿਨ ਵੀ ਹੈ ਤਾਂ ਤਿਆਰੀਆਂ ਜੀ, ਪੂਰੇ ਹਿਸਾਬ ਨਾਲ ਤਾਂ ਲੱਗਦਾ ਵੀ ਦੋ ਤਿੰਨ ਦਿਨ ਕੱਢ ਜੂ।
ਠੀਕ ਹੈ,
ਬਾਕੀ ਪਸ਼ੂ ਕੱਲ ਆਈ ਆ, ਉਹ ਉਪਰਾ ਉਪਰਾ ਮੰਨ ਗਈ ਤਾਂ ਸੂ ਵੀ ਸਕਦੇ ਨਹੀਂ, ਦੋ ਤਿੰਨ ਦਿਨ ਲੈ ਸਕਦੀ।
ਸਹੀ, ਠੀਕ ਹੈ। ਸੋ ਦੋਸਤੋ ਇੱਕ ਲੱਖ ਰੁਪਇਆ ਡਿਮਾਂਡ। ਜਿੰਨਾ ਹਵਾਨਾ ਪਛਾਣ ਦੀ ਦੇਖੋਗੇ ਦੋ ਇਹਦੇ ਨਾਲੋਂ ਡੂਢਾ ਅਗਲੇ ਪਾਸੇ ਦੀ ਦੇਖ ਲਓਗੇ ਤੁਸੀਂ, ਇੰਨਾ ਕੁ ਹਵਾਨਾ ਤਿਆਰ ਆ ਕਰਮ ਵਾਲੀ ਦਾ। ਦੋ ਦੰਦ ਵੱਛੀ, ਇੱਕ ਲੱਖ ਰੁਪਈਆ ਡਿਮਾਂਡ ਹੈ।
ਤੁਰੂਗੀ ਭਲਵਾਨਾਂ ਵਾਂਗੂ, ਕਿਉਂਕਿ ਹਵਾਨਾ ਕਰਮ ਵਾਲੀ ਨੇ ਆਪਦੇ ਵਿੱਤ ਜਿੰਨਾ ਹੀ ਤਿਆਰ ਕੀਤਾ ਹੋਇਆ, ਉਹ ਤੁਸੀਂ ਦੇਖ ਹੀ ਸਕਦੇ ਹੋ। ਸੋ ਇਹ ਪਹਿਲਾ ਸੂਆ ਸੂੰਦੀ, ਦੋ ਦੰਦ ਵੈੜ ਪਹਿਲੇ ਨੰਬਰ ਤੇ, ਸੌਰੀ ਦੂਜੇ ਨੰਬਰ ਤੇ। ਸੋ ਇਹ ਗੱਭਣ ਵੱਛੀ ਹੈ, ਇੱਕ ਲੱਖ ਰੁਪਇਆ ਡਿਮਾਂਡ ਹੈ, ਮਾਨਤਾਨ ਹੋਊਗਾ ਵਿੱਚੋਂ, ਫਿਕਸ ਨਹੀਂ ਹੈ ਰੇਟ, ਪਰ ਰੇਟ ਜਿਹੜੀ ਇਹਦੀ ਤਿਆਰੀ ਦੇ ਹਿਸਾਬ ਤੇ ਤੁਹਾਨੂੰ ਜਾਇਜ਼ ਲੱਗੂਗਾ। ਬਾਈ ਘੁਮਾ ਲਾ ਵਾਪਸ ਕੇਰਾਂ। ਹਾਂ ਨਹੀਂ ਕੋਈ ਚੱਕਰ ਨਹੀਂ, ਭਾਵੇਂ ਧੁੱਪ 'ਚ ਤੋਰ ਲਾ ਬਾਈ, ਤੁਰੀ ਜਾਣ ਦੇ ਬਸ। ਸੋ ਫੇਰ ਹਵਾਨਾ ਦੇਖਿਓ ਦੋਸਤੋ ਕਰਮ ਵਾਲੀ ਦਾ, ਹਜੇ ਦੋ ਦਿਨ ਲੈ ਵੀ ਸਕਦੀ ਹੈ, ਤਿਆਰੀ ਫੁੱਲ ਆ, ਸੂ ਵੀ ਸਕਦੀ ਹੈ। ਬਾਕੀ ਤੁਸੀਂ ਹੁਣ ਇਸ ਹਿਸਾਬ ਤੇ ਜੱਜਮੈਂਟ ਕਰ ਲਿਓ ਜੇ। ਡਿਮਾਂਡ ਜਿਹੜੀ ਆ, ਰੇਟ ਆ, ਉਹ ਇੱਕ ਲੱਖ ਰੁਪਇਆ, ਮਾਨਤਾਨ ਥੋੜਾ ਬਹੁਤ ਹੋ ਜਾਣਾ ਇਹਦੇ ਵਿੱਚੋਂ, ਕੁਛ ਰੇਟ ਘੱਟ ਜੂਗਾ। ਸੋ ਇਹ ਵੱਛੀ ਤੁਸੀਂ ਚੰਗੀ ਤਿਆਰੀ ਵਾਲੀ ਦੇਖ ਰਹੇ ਹੋ। ਲਿਆ ਅੰਦਰ ਹੀ ਤੋਰ ਦੇ, ਅੰਦਰ ਨੂੰ ਵੀ ਤੋਰ ਦੇ ਭਾਵੇਂ ਛਾਂ 'ਚ ਵੀ। ਸੋ ਥੋੜਾ ਹੋਰ ਗੇੜਾ ਕਢਾਉਣੇ ਆ, ਅੱਗੋਂ ਵੀ ਹਵਾਨਾ ਚੰਗਾ ਤਿਆਰ ਹੈ ਇਹਦਾ। ਸੋ ਇਹ ਦੋ ਦੰਦ ਵੈੜ ਆ ਦੋਸਤੋ। ਲਿਆ ਬਾਈ ਵਾਪਸ। ਸੋ ਇਹ ਤਾਂ ਦੋ ਵੈੜਾਂ ਸੀਗੀਆਂ ਜਿਹੜੀਆਂ ਤੁਸੀਂ ਭਾਵੇਂ ਬੰਨ੍ਹ ਕੇ ਰੱਖ ਲਓ, ਦੁੱਧ ਸੋਹਣਾ ਦਿੰਦੀਆਂ ਰਹਿਣਗੀਆਂ। ਇੱਕ ਗਾਂ ਹੋਰ ਬੰਨ੍ਹ ਕੇ ਰੱਖ ਸਕਦੇ ਹੋ, ਪਰ ਜੇ ਖੁੱਲੀ ਛੱਡ ਕੇ ਚੋਂਗੇ ਤਾਂ ਚੰਗਾ ਦੁੱਧ ਦੇਊਗੀ। ਆਓ ਡਿਟੇਲ ਪੁੱਛੀਏ। ਗੁਰਪ੍ਰੀਤ ਬਾਈ, ਕਿੰਨਵਾਂ ਸੂਆ?
ਇਹ ਦੂਜਾ ਸੂਆ ਜੀ।
ਹੂੰ
ਮਨ ਪਹਿਲੇ ਸੂਏ ਨੇ ਪੈਂਤੀ ਛੱਤੀ ਕਿਲੋ ਦੁੱਧ ਦਿੱਤਾ ਗਾ, ਤੇ ਹੁਣ ਬਸ ਇਹਦੇ ਹਫ਼ਤਾ ਕੁ ਪਿਆ ਜੀ ਪੂਰਾ।
ਠੀਕ ਹੈ। ਕੀ ਰੇਟ ਰਹੂਗਾ ਇਹਦਾ ਬਾਈ?
ਇਹਦਾ ਇੱਕ ਸੱਤਰ ਆ ਵੀਰੇ।
ਇੱਕ ਲੱਖ ਸੱਤਰ ਹਜ਼ਾਰ।
ਹਾਂਜੀ।
ਖੋਲੀ ਬਾਈ। ਸੋ ਦੋਸਤੋ ਡਿਮਾਂਡ ਇੱਕ ਲੱਖ ਤੇ ਸੱਤਰ ਹਜ਼ਾਰ ਹੈ। ਜ਼ਬਰਦਸਤ ਥਣ ਹੈ, ਹਰੇਕ ਨੂੰ ਪਸੰਦ ਆਊਗਾ, ਚੋਣ ਨੂੰ ਜੀ ਕਰੂਗਾ ਜਿਹੜਾ ਵੀਰ ਖਰੀਦੂਗਾ। ਤੁਸੀਂ ਦੇਖੋ ਥਣ ਇਹਦੇ, ਹਜੇ ਹਵਾਨਾ ਜਿਹੜਾ ਗਿੱਠ ਵਾਂਗੂ ਅਗਾੜੀ ਜਿਹੜੀ ਉਹ ਤੁਸੀਂ ਇੱਥੋਂ ਦੇਖ ਸਕਦੇ ਹੋ, ਹਜੇ ਹਵਾਨਾ ਬਣਾਉਣਾ ਸ਼ੁਰੂ ਕੀਤਾ। ਹਫਤਾ ਦਸ ਦਿਨ ਲੈਂਦੀ ਹੈ ਵੈੜ ਸੂਣ ਚ। ਹਾਈਟ ਲੈਂਥ ਫੁੱਲ, ਇੱਕ ਲੱਖ ਸੱਤਰ ਹਜ਼ਾਰ ਇਹਦਾ ਰੇਟ। ਵੱਡੇ ਢਾਂਚੇ ਦੀ ਫੁੱਲ ਖੁੱਲੀ ਡੁੱਲੀ ਵੈੜ, ਹਵਾਨਾ ਹੁਣ ਵੀ ਚੰਗਾ ਤਿਆਰ, ਪਰ ਹਜੇ ਹਫਤਾ ਦਸ ਦਿਨ ਇਹਨੇ ਲੈਣਾ। ਅਗਲੇ ਪਾਸਿਓਂ ਅਗਾੜੀ ਨੋਟ ਕਰ ਲਓ ਜੇ, ਥਣ ਇਹਦਾ ਬਹੁਤ ਸੋਹਣਾ ਦੱਸੋ ਦਿਸਦਾ ਹੀ ਹੈ। ਦੂਜਾ ਸੂਆ ਸੂੰਦੀ ਹੈ, ਪੈਂਤੀ ਕਿਲੋ ਦੁੱਧ ਬਾਈ ਦੱਸਦਾ ਵੀ ਇਹਨੇ ਪਹਿਲੇ ਸੂਏ 'ਚ ਹੀ ਪਾਇਆ ਵਿਆ। ਜਦੋਂ ਗਾਂ ਪੂਰੀ ਤਿਆਰ ਹੋ ਜਾਂਦੀ ਹੈ, ਉਦੋਂ ਬਾਅਦ 'ਚ ਫਿਰ ਇਹ ਸਲੋਅ ਤੁਰਦੀ ਹੁੰਦੀ ਹੈ, ਕੇਰਾਂ ਥੋੜਾ ਬਹੁਤਾ ਇਹ ਜਦੋਂ ਤੋਰਦੇ ਆ ਉਦੋਂ ਭੱਜਦੇ ਆ ਪਸ਼ੂ। ਹਵਾਨਾ ਦੇਖ ਲਓ ਦੋਸਤੋ ਇਹਦਾ ਹੁਣ ਵੀ ਕਰਮ ਵਾਲੀ ਦਾ ਪੂਰਾ ਫਿਕਸ ਹੈ, ਖੁੱਚਾਂ ਤੋਂ ਉੱਤੇ ਹੀ ਹੈ, ਬਾਕੀ ਢਾਂਚਾ ਬਹੁਤ ਸੋਹਣਾ। ਸੋ ਇਹ ਵੱਡੇ ਢਾਂਚੇ ਦੀ ਚੰਗੇ ਦੁੱਧ ਵਾਲੀ ਵੈੜ ਜਿਹੜੀ ਦੂਜਾ ਸੂਆ ਸੂੰਦੀ ਹੈ। ਮੋੜ ਲਓ ਬਾਈ, ਵਾਪਸ ਲਿਆਓ ਭਾਵੇਂ। ਸੋ ਇਹ ਤਿੰਨ ਨਾਗ ਅੱਜ ਦੀ ਵੀਡੀਓ 'ਚ ਵਿਕਰੀ ਵਾਲੇ ਆ ਜਿਹੜੇ ਤੁਸੀਂ ਵੀਡੀਓ ਦੇ ਵਿੱਚ ਦੇਖ ਚੁੱਕੇ ਹੋ। ਰੇਟ ਸਾਰੇ ਪਸ਼ੂਆਂ ਦੇ ਜਿਹੜੇ ਉਹ ਵੀਡੀਓ ਦੇ ਵਿੱਚ ਕੀਤੇ ਆ। ਚੜਾਈ ਢਾਂਚੇ ਦੀ ਜਿੰਨੀ ਕੁ ਅੱਗੋਂ ਹੈ ਉਨੀ ਪਿੱਛੋਂ ਇਹ ਚੌੜੀ ਵੈੜ ਹੈ। ਹਵਾਨਾ ਤਾਂ ਤੁਸੀਂ ਇੱਥੋਂ ਦੇਖ ਸਕਦੇ ਹੋ। ਗੁਰਪ੍ਰੀਤ ਬਾਈ ਮਾੜੀ ਫੜੀ ਪੂਛ ਇਹਦੀ।
ਬਣੂ ਬਹੁਤ।
ਸੋ ਹੁਣ ਵੀ ਹਵਾਨਾ ਦੇਖੋ ਦੋਸਤੋ, ਜਦੋਂ ਕਰਮਾਂ ਵਾਲੀ ਪੂਰੀ ਤਿਆਰ ਹੋ ਗਈ ਉਦੋਂ ਤਾਂ ਰੁੱਖ ਕੁਛ ਹੋਰ ਹੀ ਹੋਊਗਾ। ਛੱਡ ਦੇ ਬਈ। ਸੋ ਇਹਦਾ ਤੁਸੀਂ ਹਵਾਨਾ ਉੱਤੋਂ ਚੌੜਾ ਫੁੱਲ ਸ਼ੁਰੂ ਹੋਇਆ ਕੁੱਚਾਂ ਤੋਂ ਉੱਤੇ। ਥਣਾਂ ਬਾਰੇ ਮੈਂ ਸ਼ੁਰੂ 'ਚ ਹੀ ਤੁਹਾਨੂੰ ਦੱਸਤਾ ਸੀ, ਇਹਦਾ ਬਹੁਤ ਸੋਹਣਾ ਥਣ ਦਾ ਸਾਈਜ਼ ਤੇ ਢਾਂਚਾ ਵੀ ਚੰਗਾ। ਇਹ ਤੋਂ ਬਿਨਾਂ ਇੱਕ ਵੈੜ ਜਿਹੜੀ ਤੁਹਾਨੂੰ ਦਿਖਾਈ ਹੈ ਦੋਸਤੋ, ਬਿਲਕੁਲ ਤਿਆਰੀਆਂ 'ਚ, ਬਹੁਤ ਸੋਹਣਾ ਹਵਾਨਾ ਤਿਆਰ, ਹਜੇ ਥੋੜ੍ਹੀ ਥੋੜ੍ਹੀ ਭਲੂਣ ਜਿਹੜੀ ਪਾਉਣੀ ਸ਼ੁਰੂ ਕੀਤੀ ਹੈ ਤੇ ਇਹ ਲੱਗਦਾ ਵੀ ਉੱਪਰੋਂ ਹਜੇ ਹਵਾਨਾ ਖਾਲੀ ਹੈ ਤੇ ਇਹ ਹੋਰ ਭਰ ਜਾਣਾ ਇਹਨੇ, ਚੌਰਸ ਹਵਾਨਾ ਕੱਢ ਜੂਗੀ। ਸੋ ਤੇ ਇੱਕ ਵੈੜ ਬਿਲਕੁਲ ਇਹ ਤਾਜ਼ੀ ਸੂਈ ਵੀ ਹੈ, ਸੋਹਣਾ ਥਣ ਦਾ ਸਾਈਜ਼ ਹੈ ਇਹਦਾ ਵੀ, ਬਾਕੀ ਢਾਂਚਾ ਵੀ ਇਹਦਾ ਚੰਗਾ ਦਿਸਦਾ। ਇਹਦੇ ਨਾਲ ਬੱਚਾ ਮੇਲ ਕਾਫ ਹੈ, ਵੱਛੇ ਨੂੰ ਇਹਨੇ ਜਨਮ ਦਿੱਤਾ। ਨਗ ਅੱਜ ਦੀ ਵੀਡੀਓ ਦੇ ਇਹ ਤਿੰਨ ਵਿਕਾਊ, ਤਸੱਲੀ ਤੁਸੀਂ ਕਰਨੀ ਆ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ ਬਾਈ ਦਾ, ਆ ਕੇ ਤੁਸੀਂ ਦੇਖ ਲਿਓ ਜੇ ਇਹ ਨਗ ਫੋਰ ਸੇਲ ਹੈ। ਇਸ ਗਾਂ ਦਾ ਹਵਾਨਾ ਫੇਰ ਅੱਗੋਂ ਦੇਖਿਓ ਜੇ ਕਿੰਨਾ ਕੁ ਸੋਹਣਾ ਸ਼ੁਰੂ ਹੋਇਆ, ਬਾਕੀ ਥਣ ਇਹਦੇ ਬਹੁਤ ਸੋਹਣੇ ਲੱਗੇ ਵੇ ਆ। ਨਗ ਤਿੰਨ ਸੀਗੇ ਦੱਸੋ, ਤੇ ਰੂਟੀਨ 'ਚ ਹੀ ਇਸ ਬਾਈ ਕੋਲ ਵੀ ਮੱਝਾਂ ਵੀ ਆਉਂਦੀਆਂ ਰਹਿੰਦੀਆਂ ਵਿੱਚ ਦੀ ਤੇ ਗਾਵਾਂ ਤਾਂ ਹਰ ਟਾਈਮ ਇੱਥੇ ਦੋ ਭਰਾ ਇਹ ਜਿਨ੍ਹਾਂ ਕੋਲ ਜਦੋਂ ਵੀ ਆਉਂਗੇ, ਇੱਕ ਘਰ 'ਚ ਤਿੰਨ ਨਗ ਖੜ੍ਹੇ ਆ ਤਾਂ ਦੂਜੇ ਘਰ 'ਚ ਵੀ ਤਿੰਨ ਹੋਣਗੇ, ਮਤਲਬ ਪੰਜ ਪੰਜ ਛੇ ਛੇ ਪਸ਼ੂ ਤੁਹਾਨੂੰ ਵਿਕਰੀ ਵਾਲੇ ਹਰ ਟਾਈਮ ਹੀ ਦੇਖਣ ਨੂੰ ਮਿਲਣਗੇ ਇੱਥੇ। ਤੁਸੀਂ ਆ ਸਕਦੇ ਹੋ। ਤੇ ਜਦੋਂ ਆਪਾਂ ਭਦੌੜ ਤੋਂ ਦੋਸਤੋ ਇੱਧਰ ਆਉਣੇ ਆ ਛੰਨਾ ਗੁਲਾਬ ਸਿੰਘ ਵਾਲੇ ਨੂੰ, ਤਾਂ ਰਸਤੇ ਦੇ ਵਿੱਚ ਹੀ ਇਹ ਘਰ ਪੈਂਦੇ ਆ, ਬਾਈ ਹੋਰਾਂ ਦਾ ਫਾਰਮ ਹੈ ਜਿੱਥੇ ਇਹ ਪਸ਼ੂ ਵਿਕਰੀ ਵਾਲੇ ਹੁੰਦੇ ਆ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਵਾਸਤੇ। ਅੱਜ ਦੀ ਵੀਡੀਓ ਦੇ ਫਿਲਹਾਲ ਇਹ ਤਿੰਨ ਪਸ਼ੂ ਫੋਰ ਸੇਲ ਸੀ। ਮਿਹਰਬਾਨੀ।